ਕੋ ਪ੍ਰਕਾਰ ਜਿਹੜੀ ਹੈ ਜਾਂ ਅਦਾਲਤਾਂ ਨੇ ਉਹਨਾਂ ਦੇ ਹੁਕਮ ਨੇ ਕਿ ਜਿੱਥੇ ਕਿਤੇ ਵੀ ਕੋਈ ਕਾਨੂੰਨ ਦੀ ਲੰਘਣਾ ਹੁੰਦੀ ਹੈ ਉਦੋਂ ਜਿਹੜਾ ਉਹ ਠੀਕ ਰਾਇਆ ਜਾਵੇ ਜਿਹੜਾ ਇਹ ਮਸਲਾ ਹੈ ਇਹ ਪੰਜਾਬ ਸਰਕਾਰ ਤੋਂ ਸਾਰਾ ਹੀ ਟੋਟਲੀ ਪਾਸੇ ਹੈ ਜੀ ਇਹਦੇ ਨਾਲ ਪੰਜਾਬ ਸਰਕਾਰ ਦਾ ਕੋਈ ਲਾਗਾ ਦੇ ਗਰੀ ਇਹ ਗ੍ਰੀਨ ਟ੍ਰਿਬਿਊਨਲ ਦੇ ਆਰਡਰ ਨੇ ਨਹੀਂ ਔਰ ਸਿੱਧੇ ਹੀ ਉਹਨਾਂ ਨੇ ਜਿਹੜਾ ਹੈਗਾ ਕੀਪ ਸੈਕਟਰੀ ਚੀਫ ਸੈਕਟਰੀ ਤੋਂ ਡੀਸੀ ਔਰ ਡੀਸੀ ਸਾਹਿਬ ਦੇ ਅੱਜ ਜਿਹੜਾ ਹੈਗਾ ਉਹ ਕਾਰਵਾਈ ਕੀਤੀ ਆ ਮੈਨੂੰ ਹੁਣੇ ਥੋੜਾ ਜਿਹਾ ਪਹਿਲਾਂ ਪਤਾ ਲੱਗਿਆ ਵੀ ਉੱਥੇ ਕੋਈ ਕਾਰਵਾਈ ਹੋਈ ਆ ਪਰ ਇਹਦੇ ਪਿੱਛੇ ਜਿਹੜਾ ਹੈ ਇਹਨਾਂ ਨੂੰ ਲਗਭਗ ਬੰਦਾ ਦਾ 3-4 ਮਹੀਨੇ ਪਹਿਲਾਂ ਜਿਹੜਾ ਹਵੇਲੀਆ ਨੋਟਿਸ ਦਿੱਤਾ ਸੀ ਉਹਨਾਂ ਨੇ ਕਿ ਇਹ ਜਗ੍ਹਾ ਖਾਲੀ ਕਰ ਦਿਓ ਇਹ ਜਗ੍ਹਾ ਸਰਕਾਰ ਦੀ ਹੈ ਇਹ ਗ੍ਰੀਨ 벨ਟ ਹੈ ਜੀ ਤਾਂ ਉਹਨੂੰ ਲੈ ਕੇ ਜਿਹੜਾ ਹੈਗਾ ਮੈਨੂੰ ਵੀ ਪਤਾ ਲੱਗਿਆ ਕਿਉਂਕਿ ਮੈਂ ਸੁਣਿਆ ਨਹੀਂ ਔਰ ਮੈਂ ਕਾਫੀ ਲੰਮੇ ਸਮੇਂ ਤੋਂ ਕਈ ਬੰਦੇ ਪ੍ਰਪੋਗੰਡਾ ਕਰ ਰਹੇ ਵੀ ਐਮਐਲਏ ਕਹਿੰਦਾ ਮੈਂ ਕਦੇ ਕਿਸੇ ਦੀ ਗੱਲ ਸੁਣਦਾ ਹੀ ਨਹੀਂ ਹੁੰਦਾ ਮੈਂ ਨਾਲਦਿਆਂ ਨੂੰ ਵੀ ਕਹਿੰਦਾ ਯਾਰ ਕੋਈ ਲੋੜ ਨਹੀਂ ਸੁਣਨ ਦੀ ਤੁਸੀਂ ਆਪਦਾ ਕੰਮ ਕਰੀ ਜਾਓ ਤੁਹਾਡਾ ਕੰਮ ਬੋਲਣਾ ਐਮਐਲਏ ਦਾ ਕੰਮ ਬੋਲਣਾ ਨਹੀਂ ਨਹੀਂ ਬਿਲਕੁਲ ਨਹੀਂ ਦੇਖੋ ਤੁਸੀਂ ਕਹਿੰਦੇ ਕਿ ਦੰਦਾ ਕਿਉਂ ਅਰ ਸੱਚੇ ਪਿਛਲੇ ਲੰਮੇ ਸਮੇਂ ਤੋਂ ਪਤਾ ਨਹੀਂ ਕੀ ਕੁਝ ਬੋਲ ਰਿਹਾ ਮੈਂ ਕਦੇ ਸੁਣਿਆ ਹੀ ਨਹੀਂ ਠੀਕ ਮੈਨੂੰ ਲੋਕ ਦੱਸ ਦਿੰਦੇ ਬਾਈ ਯਾਰ ਤੁਸੀਂ ਕਿਸ ਕਰ ਤੁਸੀਂ ਫ੍ਰੀਕੋਰਟ ਦੇ ਰਹਿਣ ਆ ਰਹੇ ਹੋ ਮੈਂ ਹਮੇਸ਼ਾ ਬੰਦੇ ਨੂੰ ਜਿਹੜਾ ਵੀ ਮੇਰੇ ਕੋਲ ਕੋਈ ਕੋਈ ਰੌਲੇ ਵਾਲਾ ਹੁੰਦਾ ਮੈਂ ਉਹ ਹਰ ਇੱਕ ਨੂੰ ਕਹਿੰਦਾ ਯਾਰ ਤੁਸੀਂ ਰੌਲਾ ਨਿਬੇੜ ਲਓ ਜੀ ਦੇਖੋ ਵੀ ਸਰਕਾਰ ਕਿਸੇ ਦੇ ਨਾਲ ਚਾਹੇ ਉਹ ਸਾਡਾ ਕੋਈ ਸੀਗਾ ਤੇ ਚਾਹੇ ਸਾਡਾ ਵਿਰੋਧੀ ਸੀ ਕੋਈ ਸੀਗਾ ਵੱਡੇ ਵੱਡੇ ਲੀਡਰ ਵੀ ਅਸੀਂ ਫੜ ਕੇ ਜੇਲਾਂ 'ਚ ਜਿਹੜੇ ਰੱਖੇ ਹੋਏ ਆ ਜਿੱਥੇ ਕਿਤੇ ਵੀ ਕੋਈ ਬੰਦਾ ਕਾਨੂੰਨ ਦੀ ਲੰਘਣਾ ਕਰਦਾ ਆਮ ਆਦੀ ਪਾਰਟੀ ਸਰਕਾਰ ਦਾ ਸਭ ਤੋਂ ਵੱਡਾ ਮੋਟਿਵ ਹੈ ਕਿ ਕਾਨੂੰਨ ਦਾ ਰਾਜ ਲਿਆਉਣਾ ਪੰਜਾਬ ਦੇ ਅੰਦਰ ਲੋਕਾਂ ਨੂੰ ਕਾਨੂੰਨ ਦੇ ਅਨਸਾਰ ਜਿਸकी लाठी ਉਸकी भैंस ਸਾਡਾ ਕਾਨੂੰਨ ਹੈ ਜਿਹੜਾ ਹੁਣ ਬੰਦ ਹੋ ਗਿਆ ਹੁਣ ਕਾਨੂੰਨ ਦਾ ਜਿਹਦਾ ਹੱਕ ਉਹਨੂੰ ਮਿਲੂਗਾ ਸੋ ਇਸ ਵਾਸਤੇ ਵੱਡੇ ਵੱਡੇ ਬੰਦੇ ਤੁਸੀਂ ਜਿਨ੍ਹਾਂ ਦਾ ਨਾਂ ਵੀ ਮਿਲਦਾ ਲੈਂਦੀ ਲੋੜ ਨਹੀਂ ਬੱਚਾ-ਬੱਚਾ ਜਾਣਦਾ ਸਾਰਿਆਂ ਨੂੰ ਉਹ ਜਾਣਦੇ ਆ ਅੱਜ ਵੀ ਜੇਲਾ ਤੋਂ ਹੁਣੇ ਤਾਜ਼ੇ ਫੜਕੇ ਅੰਦਰ ਦਿੱਤੇ ਆ ਪਹਿਲਾਂ ਵੀ ਜਿਹੜੇ ਵੱਡੀਆਂ ਪਾਰਟੀਆਂ ਦੇ ਵੱਡੇ ਲੀਡਰ ਸਰਕਾਰ ਨੇ ਫੜਕੇ ਦਿੱਤੇ ਆ ਸੋ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਾਨੂੰਨ ਦੇ ਮੁੱਦੇ ਦੇ ਉੱਤੇ ਜਿਹੜਾ ਚੰਗਾ ਕੰਮ ਕਰੂਗਾ ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋ ਉਹਦੀ ਮਦਦ ਕੀਤੀ ਜਾਊਗੀ ਦੇਸ਼ਅਤ ਦੇ ਵਿੱਚ ਤੇ ਜਿਹੜਾ ਕੋਈ ਗਲਤ ਕੰਮ ਕਰੂਗਾ ਜਿਸ ਦੇ ਨਾਲ ਲੱਗਦਾ ਕਿ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਜਾਂ ਸਾਡੇ ਵਾਤਾਵਰਣ ਦਾ ਨੁਕਸਾਨ ਹੁੰਦਾ ਇਹ ਗ੍ਰੀਨ ਬੈਲਟ ਤੇ ਕਬਜ਼ਾ ਕੀਤਾ ਹੋਇਆ ਜਿਹੜੀ ਜਿਹਨੇ ਸਾਨੂੰ ਸਾਹ ਦੇਣਾ ਜੇ ਕੋਈ ਸਾਡਾ ਸਾਹ ਕੁੱਟੂਗਾ ਸਾਡੀਆਂ ਜਿਹੜੀਆਂ ਸੰਸਥਾਵਾਂ ਬਣਾਈਆਂ ਨੇ ਸਰਕਾਰਾਂ ਨੇ ਉਹ ਆਪਦੇ ਫਰਸਾਹ ਨੂੰ ਬਚਾਉਣ ਵਾਸਤੇ ਤਾਂ ਕੋਈ ਕਾਰਵਾਈ ਕਰਨਗੇ ਪਰਛ ਦੇ ਵੀ ਜਦੋਂ ਬਾਹਰ ਧਰਨਾ ਲੱਗਿਆ ਸੀ ਕਲੋਨੀ ਵਾਲਿਆਂ ਦਾ ਪੂਰਾ ਪ੍ਰਸ਼ਾਸਨ ਜ਼ੋਰ ਲਾ ਕੇ ਹੰਬ ਗਿਆ ਰਾਤ ਹੋ ਗਈ ਸੀ ਜੀ ਮੈਂ ਰਾਤ ਨੂੰ ਜਾ ਕੇ ਕਲੋਨੀ ਵਾਲਿਆਂ ਤੋਂ ਜ਼ਿੰਮੇਵਾਰੀ ਲੈ ਕੇ ਯਾਰ ਸਰਕਾਰ ਆਪਦਾ ਕੰਮ ਕਰੂਗੀ ਮੈਂ ਉਥੇ ਬੱਚਿਆਂ ਤੱਕ ਬੀਬੀਆਂ ਤੱਕ ਸਾਰੇ ਦਾ ਸਾਰਾ ਪਰਿਵਾਰ ਬਜ਼ੁਰਗ ਕਲੋਨੀ ਦੇ ਸਾਰੇ ਸ਼ਰਕਤ ਤੇ ਬੈਠੇ ਸੀ ਸ਼ਾਈ ਹਵੇਲੀ ਦੇ ਬਾਹਰ ਧਰਨਾ ਲੇ ਕੇ ਜੀ ਮੈਂ ਕਲੋਨੀ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਉੱਥੋਂ ਉਠਾ ਕੇ ਆਇਆ ਸੀਗਾ ਉਹ ਸ਼ਾਇਦ ਤੁਹਾਡੇ ਕੋਲੇ ਖਬਰਾਂ ਪਈਆਂ ਹੋਣ ਜੀ ਉਸ ਤੋਂ ਬਾਅਦ ਉਹ ਨਗਾਤਾਰ ਇਸ ਗੱਲ ਲਈ ਲੱਗਾ ਰਿਹਾ ਵੀ ਐਮਐਲਏ ਆਹ ਕਰਦਾ ਜੀ ਐਮਐਲਏ ਉਹ ਕਰਦਾ ਮੈਂ ਤਾਂ ਮੈਂ ਲੈਣਾ ਕੀ ਇਸ ਕੰਮ ਤੋਂ ਮੈਂ ਤਾਂ ਇੱਕੋ ਗੱਲ ਜਾਣਦਾ ਵੀ ਮੇਰਾ ਮੇਰੀ ਡਿਊਟੀ ਲੋਕਾਂ ਦੇ ਕੰਮ ਕਰਨ ਦੀ ਲਈ ਆ ਚੰਡੀਗੜ੍ਹ ਜਦੋਂ ਉਹਨਾ ਕੋਈ ਦਾਸ ਕੰਮ ਫਰੀ ਕੋਰਡ ਦੇ ਲੈ ਕੇ ਆਉਣਾ ਉਹਨਾਂ ਤੇ ਜਿਹੜੇ ਕੋਈ 2-4 ਹੋ ਜਾਂਦੇ ਉਹ ਜਾ ਕੇ ਕਰਾ ਦੇ ਦੇ ਫਿਰ ਲੈ ਕੇ ਆ ਜੰਨਾ ਤੁਸੀਂ ਫਰੀ ਕੋਰਡ ਦੀ ਡਿਵੈਲਪਮੈਂਟ ਵੇਖੀ ਜਾਂਦੇ ਹੋ ਜੀ ਪੁਲ ਬਣ ਜਾਂਦੇ ਆ ਸੜਕਾਂ ਬਣ ਜਾਂਦੀਆਂ ਜਿਹੜਾ ਕੋਈ ਬਣ ਜਾਂਦਾ ਤੁਹਾਡੇ ਸਾਹਮਣੇ ਆ ਮੈਂ ਤਾਂ ਇਹ ਡਿਊਟੀ ਨੂੰ ਮੰਨ ਕੇ ਚੱਲਦਾ ਤੇ ਨਾ ਮੈਂ ਕਦੇ ਉਹ ਉਹਦੀ ਗੱਲ ਸੁਣੀ ਆ ਤੇ ਨਾ ਹੀ ਮੈਂ ਸੋਚਦਾ ਨਾ ਵੀ ਜਵਾਬ ਦੇਣ ਦੀ ਲੋੜ ਆ ਜੇ ਲੋਕ ਦੂਜਾ ਰੱਬ ਹੁੰਦੇ ਆ